ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਧੰਨ ਗੁਰੂ ਨਾਨਕ ਮਹਾਰਾਜ, ਗੁਰੂ ਅਰਜਨ ਦੇਵ ਜੀ ਮਹਾਰਾਜ, ਗੁਰੂ ਗ੍ਰੰਥ ਸਾਹਿਬ, ਦਸੇ ਪਾਤਸ਼ਾਹੀਆਂ, ਸਿੰਘ ਸ਼ਹੀਦ ਦਸੇ ਪਾਤਸ਼ਾਹੀਆਂ, ਧੰਨੋ ਨਮੋ ਮਾਤਾ ਸਾਹਿਬ ਦੇਵ। ਗੁਰੂ ਕੇ ਪਿਆਰਿਓ, ਗੁਰੂ ਸਾਹਿਬ ਦਾ ਬਚਨ ਹੈ, ਮਨ ਜੀਤੈ ਜਗ ਜੀਤ। ਦੁਨੀਆ ਵੀ ਜਿੱਤੀ ਜਾ ਸਕਦੀ ਹੈ, ਕਹਿੰਦੇ ਜੇ ਕੋਈ ਪਹਿਲਾਂ ਆਪਦੇ ਮਨ ਨੂੰ ਜਿੱਤੇ। ਮਨ ਨੂੰ ਜਿੱਤਣ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਮਨ ਨੂੰ ਜਿੱਤਣ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਮਨ ਨੂੰ ਜਿੱਤਣ ਦੀ ਸ਼ੁਰੂਆਤ ਜਿੱਥੋਂ ਹੁੰਦੀ ਹੈ, ਉੱਥੋਂ ਹੀ ਦੁਨੀਆ ਨੂੰ ਜਿੱਤਣ ਦੀ ਸ਼ੁਰੂਆਤ ਹੁੰਦੀ ਹੈ ਗੁਰਮਤਿ ਅਨੁਸਾਰ। ਕਿਵੇਂ? ਮਨ ਕਹਿੰਦਾ ਐ ਕਿਵੇਂ ਸ਼ਬਦ ਨਾਲ ਕੁਝ ਹੋ ਜਾਊਗਾ, ਇਹ ਕਿਵੇਂ ਹੋ ਜਾਊਗਾ, ਐ ਕਿਵੇਂ ਹੋ ਜਾਊਗਾ, ਕਿੰਤੂ ਪਰੰਤੂ। ਤੇ ਬਾਣੀ ਕਹਿੰਦੀ ਹੈ, ਪ੍ਰਭ ਕਾ ਸਿਮਰਨ ਕਾਰਜ ਪੂਰੇ, ਪ੍ਰਭ ਕਾ ਸਿਮਰਨ ਕਬੂ ਨਾ ਝੂਰੇ, ਵੀ ਹਰਿ ਨੂੰ ਸਿਮਰਨ ਵਾਲੇ ਬੇਮੁਹਤਾਜ ਹੁੰਦੇ ਨੇ, ਸਾਰਿਆਂ ਦੇ ਰਾਜੇ ਹੁੰਦੇ ਨੇ। ਮਹਾਰਾਜ ਦੀ ਬਾਣੀ ਸੁਖਮਨੀ ਸਾਹਿਬ ਤਾਂ ਇਹ ਕਹਿੰਦੀ ਹੈ। ਮਨ ਕਹਿੰਦਾ ਇਸ ਤਰ੍ਹਾਂ ਹੋ ਨਹੀਂ ਸਕਦਾ। ਮਨ ਇੱਥੇ ਮਨ ਨੂੰ ਜਿੱਤਣਾ ਪੈਂਦਾ, ਨਹੀਂ ਵੀ ਮਨਾ ਤੂੰ ਝੂਠਾ ਹੈ, ਜਿਹੜਾ ਗੁਰੂ ਹੈ ਉਹ ਸੱਚਾ ਹੈ। ਇੱਥੋਂ ਦੁਨੀਆ ਨੂੰ ਜਿੱਤਣ ਦੀ ਤੇ ਮਨ ਨੂੰ ਜਿੱਤਣ ਦੀ ਸ਼ੁਰੂਆਤ ਹੁੰਦੀ ਹੈ। ਇੱਕ ਵਾਰੀ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ, ਜਿਨ੍ਹਾਂ ਨੇ ਦੁਨੀਆ ਜਿੱਤੀ ਵੀ ਹੈ, ਦਿੱਲੀ ਦੇ ਵਿੱਚ ਜਦੋਂ ਉਹਨਾਂ ਨੂੰ ਬੁਲਾਇਆ ਗਿਆ, ਹਾਥੀ ਉੱਤੇ ਸਵਾਰ ਹੋ ਕੇ ਗਏ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਮਹਾਰਾਜ ਨੂੰ ਵੀ ਬਹੁਤ ਜ਼ਿਆਦਾ ਸਤਿਕਾਰ ਦੇ ਨਾਲ ਲੈ ਕੇ ਗਏ ਤੇ ਉੱਥੇ ਜਾ ਕੇ ਮਹਾਰਾਜ ਨੇ ਕਹਿਤਾ ਸੀ ਉਹਨਾਂ ਨੂੰ ਵੀ ਵੀ ਹੁਣ ਬਸ ਚਾਰ ਦਿਨਾਂ ਦਾ ਰਾਜ ਹੈ ਤੁਹਾਡਾ। ਫਿਰ ਚਾਲੀ ਦਿਨਾਂ ਬਾਅਦ ਉਹ ਚਲੇ ਵੀ ਗਏ ਸੀ ਅੰਗਰੇਜ਼। ਉਹਨੇ ਦੁਨੀਆ ਜਿੱਤੀ। ਦੁਨੀਆ ਕਿਵੇਂ ਜਿੱਤੀ? ਉਹਨਾਂ ਦੇ ਜਦੋਂ ਇੱਥੋਂ ਹਜੂਰ ਸਾਹਿਬ ਗਏ ਨਾ ਪੈਦਲ ਚੱਲ ਕੇ, ਪਿਤਾ ਦੀ ਅਕਾਲ ਚਲਾਣੇ ਮਗਰੋਂ ਪੈਦਲ ਗਏ, ਇੱਕ ਪੈਰ ਤੇ ਵਾਹੇ ਦੂਜੇ ਤੇ ਗੁਰੂ, ਕਿਤੇ ਵਾਹੇ ਦੂਜੇ ਤੇ ਗੁਰੂ, ਇਸ ਤਰ੍ਹਾਂ ਕਦਮ ਕਦਮ ਸਿਮਰਨ ਕਰਦੇ ਰਹੇ। ਮਾਰਗ ਚਲਤਾ ਹਰੇ ਹਰ ਧਿਆਈਐ। ਸੋ ਜਦੋਂ ਗਏ, ਮਨ ਵਿੱਚ ਵਿਚਾਰ ਆਇਆ ਕਿ ਮੈਂ ਉਹ ਜਾਪ ਕਰਾਂ ਜਿਹੜੇ ਜਾਪ ਦੀ ਸ਼ਕਤੀ ਨਾਲ ਲਵ ਕੁਸ਼ ਨੇ ਰਾਮਚੰਦਰ ਜੀ ਨੂੰ ਜਿੱਤਿਆ ਸੀ, ਆਪਦੇ ਪਿਤਾ ਨੂੰ ਜਿੱਤਿਆ ਸੀ, ਵੀ ਉਹ ਉਹ ਸ਼ਬਦ ਦੀ ਆਰਾਧਨਾ ਕਰਾਂ। ਫਿਰ ਅੰਦਰੋਂ ਆਵਾਜ਼ ਆਈ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਵਿੱਚ ਕਿਹੜਾ ਘੱਟ ਮੰਤਰ ਨੇ, ਮੂਲ ਮੰਤਰ, ਜਿਹੜੀ ਗੁਰਬਾਣੀ ਆ ਸਾਰੀ ਮੂਲ ਮੰਤਰ ਮਹਾ ਮੰਤਰ ਹੈ। ਉਹਨੇ ਸੋਚਿਆ ਫਿਰ ਮੈਂ ਕਿਹੜਾ ਜਪਾਂ? ਫਿਰ ਨਾ ਪਿਆਰ ਜਾਗ ਗਿਆ ਅੰਦਰੋਂ। ਉਹਨਾਂ ਨੇ ਸੰਗ ਜੀ ਦੁਨੀਆ ਨੂੰ ਜਿੱਤਣ ਵਾਲਾ, ਸਾਰੀ ਦੁਨੀਆ ਨੂੰ ਜਿੱਤਣ ਵਾਲਾ ਮੰਤਰ ਜਪਿਆ। ਕਿਹੜਾ? ਮੂਲ ਮੰਤਰ ਨਾਨਕ ਹੋਸੀ ਵੀ ਸੱਚ ਤੱਕ। ਨਾਲ ਲਿਖਿਆ ਗੌੜੀ ਮਹੱਲਾ ਪੰਜਵਾਂ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ, ਬਾਦਸ਼ਾਹ ਸ਼ਾਹ ਸਾਵਸ ਕਰ ਦਿਨਿਆ ਮੇਰੀ ਤੇ ਨਾਮ ਮਹਾਰਸ ਪੀਣ ਨਿਰਭਉ ਹੋਏ ਭਜ ਭਗਵਾਨ, ਸਾਧ ਸੰਗਤ ਮਿਲ ਕਿਨੋ ਦਾਨ ਸਰਣ ਪਰੇ ਪਰਮੰਤਰ ਜਾਮੀ, ਨਾਨਕ ਕੋਟ ਪਗਰੀ ਪਰੋ ਸੁਆਮੀ।
ਇਹ ਸ਼ਬਦ ਨਾਲ ਜਪੇ ਮੂਲ ਮੰਤਰ, ਫਿਰ ਗੌੜੀ ਮਹਲਾ ਪੰਜਵਾਂ, ਫਿਰ ਨਾਲ ਨਾਲ ਕੀ ਲਿਖਿਆ? ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਪ੍ਰਣਵਤ ਨਾਨਕ ਤਾਰੇ ਸੋਈ। ਇਹ ਵੀ ਤੇ ਵਿੱਚ ਦੀ ਇਹ ਤੋਂ ਪਹਿਲਾਂ ਕਿਹੜਾ ਲਾਇਆ ਸੀ? ਗੋਬਿੰਦੇ ਚਾਚਰੀ ਸੰਤ ਪ੍ਰਸਾਦ ਗੋਬਿੰਦੇ ਮੁਕੰਦੇ ਉਦਾਰੇ ਪਾਰੇ ਹਰੇ ਅੰਕਰੇ ਨਿਰਾਮੇ ਕਾਮੇ। ਮੂਲ ਮੰਤਰ, ਗੌੜੀ ਮਹਲਾ ਪੰਜਵਾਂ ਥਿਰ ਕਰ ਬੈਸੋ, ਤੇ ਦੂਜੀ ਵਾਰੀ ਚਾਚਰੀ ਛੰਜ, ਤੇ ਤੀਜੀ ਵਾਰੀ ਚਾਚਰੀ ਛੰਜ, ਚੌਥੀ ਵਾਰੀ ਪ੍ਰਣਵਤ ਨਾਨਕ ਤਾਰੇ ਸੋਏ, ਹਮ ਨਹੀਂ ਚੰਗੇ ਬੁਰਾ ਨਹੀਂ। ਇਹ ਚਾਰੇ ਸ਼ਬਦ ਰਲਾ ਕੇ ਜਪਿਆ, ਫਿਰ ਦੁਨੀਆ ਨੂੰ ਜਿੱਤੀ। ਜਦੋਂ ਆਰਾਧਨਾ ਕਰੀ, ਸਵਾ ਲੱਖ ਸਾਰਿਆਂ ਦਾ ਪਾਠ ਕੀਤਾ, ਫਿਰ ਦੁਨੀਆ ਜਿੱਤੀ। ਸ਼ੇਰ ਵੀ ਪਰਕਰਮਾ ਕਰਦਾ ਸੀਗਾ, ਦੁਨੀਆ ਜਿੱਤੀ। ਜਿਹੜੀ ਤਾਂ ਉਰੇ ਮਾਲਵੇ ਦੀ ਸੰਗਤ ਆ, ਉਹਨਾਂ ਨੂੰ ਪਤਾ ਸੰਤ ਮਹਾਰਾਜ ਜੀ ਕੀ ਚੀਜ਼ ਨੇ, ਤੇ ਜਿਹੜੇ ਥੋੜਾ ਜਿਹਾ ਪੰਜਾਬ ਦੇ ਵਿੱਚ ਪਰਾਂ ਰਹਿੰਦੇ ਨੇ ਦੁਆਬੇ, ਉਹਨਾਂ ਨੂੰ ਸ਼ਾਇਦ ਘੱਟ ਪਤਾ ਹੋਵੇ, ਪਰ ਹਰ ਕਾ ਭਗਤ ਪ੍ਰਗਟ ਨਹੀਂ ਛਪੈ, ਇਹੋ ਜਿਹੇ ਮਹਾਂਪੁਰਸ਼ਾਂ ਨੂੰ ਕੌਣ ਨਹੀਂ ਜਾਣਦਾ ਹੁੰਦਾ। ਸੋ ਇਹ ਸ਼ਬਦ, ਚਾਰੇ ਸ਼ਬਦ ਜੋ ਕਿ ਮਿਲਾ ਕੇ ਜਪੇ ਨਾ, ਸਵਾ ਲੱਖ ਪਾਠ ਕਰ ਲਓ, ਦੁਨੀਆ ਸੰਗਤ ਜੀ ਪੂਰੇ ਦਾਅਵੇ ਨਾਲ ਵਿਸ਼ਵਾਸ ਨਾਲ ਕਹਿੰਦੇ ਆ, ਤੁਹਾਡੇ ਮੂਹਰੇ ਦੁਨੀਆ ਹੈ ਨਾ ਐ ਝੁੱਕ ਕੇ ਖੜ ਜੂਗੀ, ਤੁਸੀਂ ਹੈਗੇ ਹੋ ਕੁਛ, ਮੰਨੂਗੀ ਦੁਨੀਆ। ਐਡੀ ਬੜੀ ਸ਼ਕਤੀ ਹੈ ਨਾਮ ਵਿੱਚ। ਪਰ ਮਨ ਜੀਤੈ, ਦੁਨੀਆ ਨੂੰ ਜਿੱਤਣ ਤੋਂ ਪਹਿਲਾਂ ਮਨ ਜਿੱਤਣਾ ਪੈਂਦਾ ਵੀ ਹਾਂ, ਮਨ ਤਾਂ ਕਹਿੰਦਾ ਪਤਾ ਨਹੀਂ ਹੋਊਗਾ ਇਹ ਜੇ ਨਾ ਹੋਊਗਾ, ਤੇ ਅੰਦਰੋਂ ਆਤਮਾ ਦੀ ਆਵਾਜ਼ ਆਊਗੀ ਵੀ ਨਹੀਂ, ਗੁਰੂ ਕਹਿੰਦਾ, ਜੇ ਗੁਰੂ ਨੇ ਕਿਹਾ ਤਾਂ ਸਭ ਕੁਝ ਹੋਊਗਾ। ਭਾਵੇਂ ਤੁਸੀਂ ਕਹੋ ਸ਼ਬਦ ਵੱਡਾ, ਇਹ ਮੂਲ ਮੰਤਰ ਦਾ ਸਵਾ ਲੱਖ ਇਕੱਲੇ ਹੀ ਨਵੇਂ ਬੰਦਿਆਂ ਨੂੰ ਕਰਨਾ ਔਖਾ ਹੁੰਦਾ, ਬੱਤੀ ਮਾਲਾ ਫੇਰਨੀਆਂ ਪੈਂਦੀਆਂ ਨੇ, ਵੀ ਚਾਰੇ ਸ਼ਬਦ ਸਵਾ ਲੱਖ ਕਿਵੇਂ ਕਰੇ ਜਾਣਗੇ? ਤੁਸੀਂ ਤਿੰਨ ਮਹੀਨਿਆਂ 'ਚ ਕਰ ਲਓ, ਸ਼ੁਰੂ ਕਰੋ ਤੁਸੀਂ ਕੇਰਾਂ, ਰੋਜ਼ ਭਾਵੇਂ ਸੋਲਾਂ ਮਾਲਾ ਫੇਰ ਲਿਆ ਕਰੋ, ਹੌਲੀ ਫਿਰ ਵੱਧਦੀ ਚ ਵੱਧ ਚਲੇ ਜਾਣੀ ਚਾਰੇ ਮਾਲਾ ਦੀਆਂ, ਸੋਲਾਂ ਚੌਂਕੇ ਚੌਂਹਠ ਹੋ ਗਏ, ਚੌਂਹਠ ਮਾਲਾ ਫੇਰ ਲਓਗੇ, ਭਾਵੇਂ ਹੋਰ ਘੱਟ ਕਰ ਦਿਓ, ਸਵਾ ਸਾਲ 'ਚ ਕਰ ਲਓ ਸਾਰੇ ਸਵਾ ਲੱਖ, ਇਹ ਤੁਹਾਡੇ ਸਾਰੇ ਕਾਰਜ ਸੰਪੂਰਨ ਹੋਣਗੇ, ਐ ਚੜ੍ਹਦੀ ਕਲਾ ਹੋ ਜੂਗੀ। ਵਿਸ਼ਵਾਸ ਤੁਹਾਡਾ, ਮਿਹਨਤ ਤੁਹਾਡੀ, ਕਿਰਪਾ ਗੁਰੂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।